ਮਾਤਾ ਦੇ ਭਗਤੋ, ਮਾਤਾ ਦੇ ਦਰਬਾਰ ਤੇ ਜਾ ਰਹੀ ਸੰਗਤ ਦਾ ਕੋਟਲਾ ਨਗਰ ਨਿਵਾਸੀ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਹੀ ਸਤਿਕਾਰਯੋਗ ਜ਼ੀ ਨਿਊਜ਼ ਦੇ ਪੱਤਰਕਾਰ ਸਾਹਿਬ ਪਹੁੰਚੇ ਨੇ, ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਕੋਟਲਾ ਨਗਰ ਨਿਵਾਸੀ।
ਆਦਰਸ਼ ਯੂਥ ਕਲੱਬ ਸਮੂਹ ਸੰਗਤ ਪਿੰਡ ਕੋਟਲਾ ਪਾਵਰ ਹਾਊਸ ਵੱਲੋਂ ਸਾਉਣ ਅਸ਼ਟਮੀ ਨਵਰਾਤਰਿਆਂ ਤੇ ਕਈ ਤਰ੍ਹਾਂ ਦੇ ਪਕਵਾਨਾਂ ਦਾ ਲੰਗਰ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਸਾਰਾ ਪਿੰਡ ਹੀ ਆ ਕੇ ਸੇਵਾ ਕਰਦਾ ਹੈ। ਲੰਗਰ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਡੇ ਵੱਲੋਂ ਪੰਜੀਵਾਂ ਵਿਸ਼ਾਲ ਭੰਡਾਰਾ 10 ਦਿਨ ਦੇ ਲਈ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਪਕਵਾਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੰਗਤ ਦੇ ਵਿੱਚ ਪਰੋਸੇ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਸਵੇਰੇ ਲੌਂਗ ਇਲਾਚੀ ਵਾਲੀ ਚਾਹ, ਬਿਸਕੁਟ, ਸ਼ੱਕਰਪਾਰੇ, ਮੱਠੀਆਂ, ਦੁਪਹਿਰ ਦੇ ਭੋਜਨ ਵਿੱਚ ਕੜ੍ਹੀ, ਦਾਲ, ਮਲਾਈ ਕੋਫਤਾ, ਮਟਰ ਪਨੀਰ, ਸ਼ਾਹੀ ਪਨੀਰ, ਦਹੀਂ ਮੰਡੇ, ਮਿੱਠੇ ਪਕਵਾਨਾਂ ਦੇ ਵਿੱਚ ਖੀਰ, ਹਲਵਾ, ਮਾਲਪੂੜੇ ਜੋ ਕਿ ਦੇਸੀ ਘਿਓ ਦੇ ਵਿੱਚ ਬਣਾਏ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਮਾਤਾ ਨੈਣਾ ਦੇਵੀ ਦੀ ਅਪਾਰ ਕਿਰਪਾ ਸਦਕਾ ਲਗਾਤਾਰ ਸਾਉਣ ਅਸ਼ਟਮੀ ਨਵਰਾਤਰਿਆਂ ਤੇ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਮੂਹ ਪਿੰਡ ਵਾਸੀ ਆ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਦੇ ਹਨ। ਉਹਨਾਂ ਨੇ ਦੱਸਿਆ ਕਿ ਇਸ ਲੰਗਰ ਵਿੱਚ ਪਿੰਡ ਦੀਆਂ ਮਾਤਾਵਾਂ, ਬੱਚੀਆਂ ਦਾ ਵਿਸ਼ੇਸ਼ ਯੋਗਦਾਨ ਰਹਿੰਦਾ ਹੈ, ਜੋ ਰੋਟੀ ਪਕਾਉਣ ਤੋਂ ਲੈ ਕੇ ਭਾਂਡੇ ਮਾਂਜਣ ਤੱਕ ਦਾ ਸਾਰਾ ਕੰਮ ਕਰਦੀਆਂ ਹਨ।
ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਮਿਹਰ ਭਰਿਆ। ਬਹੁਤ ਬਹੁਤ ਧੰਨਵਾਦ। ਧੰਨਵਾਦ ਸੰਗਤ ਦਾ, ਧੰਨਵਾਦ ਸੇਵਾਦਾਰਾਂ। ਨਿਗਰਾਨੀ ਜਿਹੜੇ ਹੈ, ਉਹ ਬਹੁਤ ਆਲਾ ਦਰਜੇ ਚਲਾ ਰਹੇ। ਮਹਾਨ ਧਰਤੀ ਹੈ ਜੀ, ਮਹਾਨ ਧਰਤੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ। ਹਾਂਜੀ। ਧਰਤੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਗੁਰੂਆਂ ਪੀਰਾਂ ਫਕੀਰਾਂ ਗੁਰੂ ਪੀਰਾਂ ਦੀ ਧਰਤੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਮਹਾਨ ਧਰਤੀ।
ਜਿਹੜੀ ਚੰਗਾ ਸੀ ਨਾ, ਔਰਾਂ ਦੀ ਵੀ।
ਕਰ ਲੋ ਸੇਵਾ, ਕਰ ਲੋ ਸੇਵਾ, ਕਮਾ ਲੋ ਸੇਵਾ। ਬਹੁਤ ਬਹੁਤ ਧੰਨਵਾਦ। ਭਾਗਾਂ ਵਾਲੀ ਧਰਤੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਗੁਰੂ ਦੀ ਸਬਜ਼ੀ ਹੈ, ਕੜ੍ਹੀ ਹੈ ਤੇ ਦੇਸੀ ਘਿਓ 'ਚ ਬਣਿਆ ਹੋਇਆ ਪ੍ਰਸਾਦ ਹੈ, ਗਰਮਾ ਗਰਮ ਚਾਹ ਵੀ ਹੈ ਜੀ, ਉਹ ਵੀ ਛਕ ਕੇ ਜਾਓ ਜੀ। ਬਹੁਤ ਬਹੁਤ ਧੰਨਵਾਦ ਸੰਗਤ ਦਾ।
ਆ ਦੱਸ, ਮੈਂ ਚੋਲ ਹੈ। ਆਹ ਦੇਖ।
ਸ਼ਾਬਾਸ਼ ਸੇਵਾਦਾਰੋ, ਸ਼ਾਬਾਸ਼।
ਹੈ ਕਿ ਨਹੀਂ ਹੈ?
ਜਿੱਥੇ ਜਿੱਥੇ ਵੀ ਸੇਵਾਦਾਰ ਡਿਊਟੀ ਨਿਭਾ ਰਹੇ ਨੇ। ਆਜੋ ਭਗਤੋ, ਆਜੋ, ਮਾਤਾ ਦਾ ਲੰਗਰ ਵਰਤ ਰਿਹਾ ਜੀ, ਲੰਗਰ ਵਿੱਚ ਹਾਜ਼ਰੀਆਂ ਲਗਾਓ, ਗਰਮਾ ਗਰਮ ਪ੍ਰਸਾਦੇ ਛਕ ਕੇ ਜਾਓ। ਪ੍ਰਸਾਦੇ ਜ਼ਰੂਰ ਛਕ ਕੇ ਜਾਣਾ ਜੀ, ਗਰਮਾ ਗਰਮ ਪ੍ਰਸਾਦੇ ਹੈ। ਜਿਹੜੀ ਦੂਰ ਦੁਰਾਡੇ ਤੋਂ ਚੱਲ ਕੇ ਮਾਤਾ ਦੇ ਦਰਸ਼ਨਾਂ ਲਈ ਪਹੁੰਚ ਰਹੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੇਵਾਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਦਿਨ ਰਾਤ ਮਿਹਨਤ ਕਰਕੇ ਇਹਨਾਂ ਲੰਗਰਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਫਲ ਬਹੁਤ ਬਹੁਤ ਧੰਨਵਾਦ ਜੀ ਸੰਗਤ ਦਾ। ਛਕ ਕੇ ਜਾਓ ਜੀ, ਪ੍ਰਸਾਦੇ ਛਕ ਕੇ ਜਾਓ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਸੰਗਤ ਦਾ। ਬਹੁਤ ਬਹੁਤ ਧੰਨਵਾਦ ਸੰਗਤ ਦੇ, ਤਹਿ ਦਿਲੋਂ ਧੰਨਵਾਦ। ਫੁਲਕੇ, ਗਰਮਾ ਗਰਮ ਚਪਾਤੀ ਵੀ ਹੈ ਜੀ, ਗਰਮਾ ਗਰਮ ਪੂਰੀ ਵੀ ਹੈ। ਬਹੁਤ ਬਹੁਤ ਧੰਨਵਾਦ ਹੈ ਜੀ। ਕੋਫਤੇ ਦੀ ਸਬਜ਼ੀ ਹੈ, ਕੜ੍ਹੀ ਹੈ ਜੀ, ਬਣਿਆ ਹੋਇਆ ਪ੍ਰਸਾਦ, ਗਰਮਾ ਗਰਮ ਚਾਹ ਵੀ ਹੈ ਜੀ।
ਉਹ ਆ ਪਿਆ ਕੱਟਾ।
ਦੇਸ਼ ਵਿਦੇਸ਼ ਤੋਂ ਪਹੁੰਚ ਰਹੀ ਸੰਗਤ ਦਾ, ਦੇਸ਼ ਦੇ ਕੋਨੇ ਕੋਨੇ ਤੋਂ ਪਹੁੰਚ ਰਹੀ ਸੰਗਤ ਦਾ, ਜਿਹੜੀ ਮਾਤਾ ਦੇ ਦਰਬਾਰ ਤੇ ਜਾ ਰਹੀ ਹੈ, ਨਗਰ ਨਿਵਾਸੀ ਪਿੰਡ ਕੋਟਲਾ ਪਾਵਰ ਹਾਊਸ ਆਪ ਜੀ ਨੂੰ ਜੀ ਆਇਆਂ ਕਹਿੰਦੇ ਆ ਜੀ, ਜੀ ਆਇਆਂ, ਤਹਿ ਦਿਲੋਂ ਧੰਨਵਾਦ ਹੈ ਜੀ ਸੰਗਤ ਦਾ। ਪ੍ਰਸਾਦੇ ਜ਼ਰੂਰ ਛਕ ਕੇ ਜਾਣਾ ਜੀ, ਬੇਨਤੀਆਂ ਪ੍ਰਵਾਨ ਕਰਿਓ, ਪ੍ਰਸਾਦੇ ਜ਼ਰੂਰ ਛਕ। ਪੱਤਰਕਾਰ ਸਾਹਿਬ ਵੀ ਪਹੁੰਚ ਗਏ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ। ਇਹ ਵੀ ਬਹੁਤ ਬਹੁਤ ਜਿਹੜੇ ਹੈ ਧੰਨਵਾਦੀ ਹੈ ਜੀ ਆਪ ਜੀ ਦੇ। ਆਜੋ ਮਾਤਾ ਦੇ ਮਾਤਾ ਦਾ ਅਟੁੱਟ ਲੰਗਰ ਵਰਤ ਰਿਹਾ ਜੀ। ਲੰਗਰਾਂ ਵਿੱਚ ਹਾਜ਼ਰੀਆਂ ਲਗਵਾਓ, ਗਰਮਾ ਗਰਮ ਪ੍ਰਸ਼ਾਦੇ ਛਕ ਕੇ ਜਾਓ। ਮਾਂ ਦਾ ਪਿਆਰ ਮਿਲਦਾ ਨਸੀਬਾਂ ਵਾਲਿਆਂ ਨੂੰ, ਦੁਨੀਆ ਵਿੱਚ ਨਹੀਂ ਇਸ ਦਾ ਵਪਾਰ ਹੁੰਦਾ। ਇਹ ਰਿਸ਼ਤਾ ਹੈ ਰੱਬ ਦੀਆਂ ਰਹਿਮਤਾਂ ਦਾ, ਹੋਰ ਕੋਈ ਰਿਸ਼ਤਾ ਨਹੀਂ ਇੰਨਾ ਵਫਾਦਾਰ ਹੁੰਦਾ। ਉਸ ਘਰ ਤੋਂ ਚੰਗਾ ਸ਼ਮਸ਼ਾਨ ਹੁੰਦਾ, ਜਿੱਥੇ ਮਾਂ ਦਾ ਨਹੀਂ ਸਤਿਕਾਰ ਹੁੰਦਾ। ਸਥਾਪਨਾ ਕੀਤੀ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਖਾਲਸਾ ਪੰਥ ਦੇ ਸਿਰਜਣਹਾਰ, ਅੰਮ੍ਰਿਤ ਦੇ ਦਾਤੇ, ਸਰਬੰਸ ਦਾਨੀ ਸ੍ਰੀ ਗੁਰੂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਖਾਲਸੇ ਦੀ ਜਨਮ ਭੂਮੀ ਹੋਣ ਦਾ ਮਾਣ ਵੀ ਹਾਸਲ। ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ, ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ, ਸਿੱਖੀ ਸਿੱਖ।
ਹੋਰ ਲਾ ਦੋ। ਹੋਰ ਲਾ ਜੈਕਾਰਾ।
ਕੀ ਨਾਂ ਜੀ ਤੇ ਕਿਹੜੀ ਕਮੇਟੀ ਵੱਲੋਂ ਲੰਗਰ?
ਇਹ ਮੰਗਤਰਾਮ ਕੋਟਲਾ ਪਾਵਰ ਹਾਊਸ ਜੀ, ਇਹ ਸਾਰੇ ਨਗਰ ਨਿਵਾਸੀ ਪਿੰਡ ਕੋਟਲਾ ਪਾਵਰ ਹਾਊਸ, ਆਦਰਸ਼ ਯੂਥ ਕਲੱਬ, ਇਹ ਨਵਰਾਤਰਿਆਂ ਨੂੰ
ਕਿੰਨਵਾਂ ਲੰਗਰ ਲਗਾਇਆ?
ਇਹ 25ਵਾਂ ਲੰਗਰ ਲੱਗ ਰਿਹਾ ਜੀ। ਇਹ ਲਗਾਤਾਰ ਜਿਹੜੇ ਹੈ ਲੰਗਰ ਚੱਲ ਰਹੇ ਜੀ।
ਕਿੰਨੇ ਸੇਵਾਦਾਰ ਜੀ ਤੁਹਾਡੇ?
ਇਹ ਸੇਵਾਦਾਰ ਸਾਰਾ ਪਿੰਡ ਹੀ ਸੇਵਾਦਾਰ ਹੈ ਜੀ। ਮੈਕਸੀਮਮ ਜਿਹੜੇ ਹੈ ਸਾਰੇ ਕੋਈ ਮਦਦ ਕਰਦਾ ਜੀ ਤੇ ਸੇਵਾਦਾਰ ਵੀ ਸੇਵਾ ਨਿਭਾ ਰਹੇ ਆ ਜੀ ਬਹੁਤ ਵਧੀਆ ਤਰੀਕੇ ਨਾਲ।
ਕਿੰਨੀ ਗਿਣਤੀ ਹੈ ਸੇਵਾਦਾਰ ਬੀਬੀਆਂ?
ਸੇਵਾਦਾਰਾਂ ਦੀ ਗਿਣਤੀ ਘੱਟ ਤੋਂ ਘੱਟ ਜੀ 100 ਦੇ ਆਸ-ਪਾਸ ਹੈ। ਹਾਂਜੀ। ਮਾਤਾਵਾਂ ਭੈਣਾਂ ਜਿਹੜੀਆਂ ਹੈ ਉਹ ਪ੍ਰਸ਼ਾਦੇ ਬਣਾਉਂਦੀਆਂ, ਪੂਰੀ ਵੇਲਦੀਆਂ ਤੇ ਜਿਹੜੇ ਸੇਵਾਦਾਰ ਹੈ ਉਹ ਜਿਹੜੇ ਹੈ ਡਿਸਟ੍ਰੀਬਿਊਸ਼ਨ ਕੁਝ ਹੋਰ ਕਾਰੀਗਰਾਂ ਨਾਲ ਜਿਹੜੇ ਹੈ ਉਹ ਲੱਗ ਕੇ ਸੇਵਾ ਨਿਭਾ ਰਹੇ।
ਕੀ ਸਮਾਂ ਲੰਗਰ ਦਾ ਜੀ?
ਹਾਂਜੀ, ਸਮਾਂ 24 ਘੰਟੇ ਹੈ ਜੀ, 24 ਘੰਟੇ ਖੁੱਲ੍ਹਾ, ਸਵੇਰ ਤੋਂ ਲੈ ਕੇ ਅਗਲੀ ਸਵੇਰ ਤੱਕ ਕੰਟੀਨਿਊ ਚੱਲਦੇ ਆ ਜੀ। ਕੋਈ
ਕੀ ਕੀ ਹੈ ਸਵੇਰ ਦਾ ਬ੍ਰੇਕਫਾਸਟ ਤੇ ਦੁਪਹਿਰ ਦਾ?
ਬ੍ਰੇਕਫਾਸਟ ਨੂੰ ਸਵੇਰੇ ਜੀ ਰਸ ਹੈ, ਚਾਹ ਹੈ ਜੀ ਤੇ ਬ੍ਰੈਡ ਹੈ ਤੇ ਦੁਪਹਿਰ ਨੂੰ ਪੂਰੀ ਹੈ, ਚਪਾਤੀ ਹੈ ਤੇ ਦਾਲ, ਕੜ੍ਹੀ, ਉਹ ਤੋਂ ਬਾਅਦ ਆਲੂ ਮਟਰ, ਆਲੂ ਛੋਲੇ ਵੀ ਤੇ ਮਟਰ ਪਨੀਰ ਵੀ ਹੈ ਜੀ।
ਅਲੱਗ-ਅਲੱਗ ਮੀਨੂ।
ਹਾਂਜੀ, ਅਲੱਗ-ਅਲੱਗ ਮੈਨੂ ਹੈ ਜੀ। ਉਹ ਤੋਂ ਬਾਅਦ ਗਰਮਾ ਗਰਮ ਚਾਹ ਹੈ ਜੀ, ਲੌਂਗ ਇਲਾਇਚੀਆਂ ਵਾਲੀ, ਦੇਸੀ ਘਿਓ ਦਾ ਬਣਿਆ ਹੋਇਆ ਪ੍ਰਸ਼ਾਦ।
ਸ਼ਾਮ ਦਾ ਕੀ ਹੈ, ਸ਼ਾਮ ਦਾ ਜੀ?
ਸ਼ਾਮ ਦਾ ਵੀ ਇਹੀ ਹੈ ਜੀ, ਸ਼ਾਮ ਦਾ ਵੀ ਨਵਾਂ ਬਣ ਜਾਂਦਾ ਹੈ, ਮਟਰ ਪਨੀਰ ਹੈ।
ਤੇ ਮਿੱਠੇ 'ਚ ਕੀ ਹੈ ਜੀ?
ਹਾਂਜੀ?
ਮਿੱਠੇ 'ਚ ਕੀ ਹੈ ਸ਼ਾਮ ਨੂੰ?
ਮਿੱਠੇ 'ਚ ਪ੍ਰਸ਼ਾਦ ਹੈ ਜੀ, ਖੀਰ ਵੀ ਬਣ ਜਾਂਦੀ ਜੀ। ਹਾਂਜੀ।
ਹਲਵਾਈ ਅਲੱਗ ਹੈ ਜੀ, ਸੇਵਾਦਾਰ ਅਲੱਗ ਹੈ। ਹਲਵਾਈ ਜਿਹੜੇ ਹੈ ਆਪਣੇ ਅਲੱਗ ਕੀਤੇ ਹੋਏ। ਹਾਂਜੀ।
ਕਿੰਨੀ ਕੁ ਸੰਗਤ ਪਹੁੰਚ ਰਹੀ ਲੰਗਰ ਦੇ?
ਸੰਗਤ ਲਗਭਗ ਜਿਹੜੀ ਹੈ, ਮੇਰਾ ਖਿਆਲ ਹੈ 5-7 ਹਜ਼ਾਰ ਜਿਹੜੀ ਹੈ ਰੋਜ਼ ਇਹ ਪ੍ਰਸ਼ਾਦਾ ਛਕ ਲੈਂਦਾ ਹੈ। ਹਾਂਜੀ।
3 ਤੇ 4 ਕੁਇੰਟਲ ਸਾਡਾ, 4 ਕੁਇੰਟਲ ਆਟਾ ਲੱਗਦਾ।
ਲੰਗਰ ਦੀ ਖਾਸ ਇਹੀ ਹੈ ਜੀ, ਜਿਹੜੀ ਅਸੀਂ ਸਾਫ ਸਫਾਈ ਜਿਹੜੀ ਹੈ, ਬਰਸਾਤ ਦੇ ਦਿਨ ਹੈ ਤੇ ਸਾਫ ਸਫਾਈ ਦਾ ਖਾਸ ਖਿਆਲ ਰੱਖੀਦਾ, ਕਿਉਂਕਿ ਕੋਈ ਵੀ ਗੰਦ ਵਗੈਰਾ ਐਰਾ ਵਗੈਰਾ ਨਹੀਂ ਪੈਣ ਦਈਦਾ।
ਸਾਫ ਸਫਾਈ ਬਹੁਤ ਹੈ।
ਬਹੁਤ ਹੀ ਵਧੀਆ ਸਾਫ ਸੁਥਰਾ ਜਿਹੜਾ ਹੈ, ਬਾਰ-ਬਾਰ ਝਾੜੂ ਵੀ ਮਾਰ ਦਈਦਾ ਵਿੱਚ ਵਿਚਾਲੇ ਜਦੋਂ ਵੀ ਸੰਗਤ ਘੱਟ ਹੁੰਦੀ ਹੈ, ਤੇ ਇਹੀ ਖਿਆਲ ਰੱਖੀਦਾ ਜੀ ਸਭ ਤੋਂ ਵੱਧ।
ਕੀ ਕਹਿਣਾ ਚਾਹੁੰਦੇ ਸੰਗਤ, ਆਉਣ ਵਾਲੀ ਸੰਗਤ ਨੂੰ?
ਹਾਂਜੀ, ਸੰਗਤ ਨੂੰ, ਆਉਣ ਵਾਲੀ ਨੂੰ ਤਾਂ ਮੈਂ ਇਹੀ ਕਹਿੰਦਾ ਜੀ ਬਈ ਨਗਰ ਨਿਵਾਸੀ ਪਿੰਡ ਕੋਟਲਾ ਪਾਵਰ ਹਾਊਸ ਦੇਸ਼ ਵਿਦੇਸ਼ ਤੋਂ ਪਹੁੰਚ ਰਹੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜੀ ਮਾਤਾ ਦੇ ਦਰਬਾਰ ਤੇ ਜਾ ਰਹੀ ਹੈ ਜੀ। ਤੇ ਮਾਂ ਦਾ ਪਿਆਰ ਮਿਲਦਾ ਨਸੀਬਾਂ ਵਾਲਿਆਂ ਨੂੰ, ਦੁਨੀਆ ਵਿੱਚ ਨਹੀਂ ਇਸ ਦਾ ਵਪਾਰ ਹੁੰਦਾ। ਇਹ ਰਿਸ਼ਤਾ ਹੈ ਰੱਬ ਦੀਆਂ ਰਹਿਮਤਾਂ ਦਾ, ਹੋਰ ਕੋਈ ਰਿਸ਼ਤਾ ਨਹੀਂ ਇੰਨਾ ਵਫਾਦਾਰ ਹੁੰਦਾ। ਉਸ ਘਰ ਤੋਂ ਚੰਗਾ ਸ਼ਮਸ਼ਾਨ ਹੁੰਦਾ, ਜਿੱਥੇ ਮਾਂ ਦਾ ਨਹੀਂ ਸਤਿਕਾਰ ਹੁੰਦਾ। ਸੱਤ ਜਨਮ ਤੱਕ ਨਹੀਂ ਲਾਹ ਸਕਦਾ ਪੁੱਤ ਮਾਂ ਦਾ ਇੰਨਾ ਕਰਜ਼ਦਾਰ ਹੁੰਦਾ। ਕਰਨੀ ਸਿੱਖ ਲਓ ਲੋਕੋ ਕਦਰ ਮਾਂ ਦੀ, ਮਾਂ ਦੇ ਚਰਨਾਂ 'ਚ ਰੱਬ ਦਾ ਦੀਦਾਰ ਹੁੰਦਾ, ਮਾਂ ਦੇ ਚਰਨਾਂ 'ਚ ਰੱਬ ਦਾ ਦੀਦਾਰ ਹੁੰਦਾ।
ਪਿੰਡ ਵਾਸੀਆਂ ਵੱਲੋਂ, ਕੋਈ ਆਲੇ ਦੁਆਲੇ ਦੇ ਗੁਆਂਢ ਪਿੰਡਾਂ ਦੇ ਵੀ ਹੈਗੇ ਆ, ਸਾਰਿਆਂ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ ਇਹ। ਇਹ ਹਰ ਸਾਲ ਦੇ ਬਾਅਦ ਨਰਾਤਿਆਂ ਦੇ ਹਰ ਸਾਲ ਚੱਲਦਾ ਜੀ ਇਹ। ਇੱਥੇ ਕੋਈ ਉਹੋ ਜਿਹੀ ਚੀਜ਼ ਨਹੀਂ ਹੈ, ਸਾਰੀਆਂ ਵਧੀਆ।
25ਵਾਂ ਲੰਗਰ ਹੈ। 25ਵਾਂ ਲੰਗਰ ਹੈ।
32।
25ਵਾਂ।
25ਵਾਂ ਲੰਗਰ ਹੈ ਜੀ, 25 ਸਾਲ ਹੋ ਗਏ ਸਾਨੂੰ ਲੰਗਰ ਲਾਉਂਦਿਆਂ ਨੂੰ। ਸੋ ਮਾਤਾ ਰਾਣੀ ਦੀ ਕਿਰਪਾ ਹੈ, ਲੰਗਰ ਵਧੀਆ ਚੱਲਦਾ ਹੈ, ਸਾਰੇ ਸੇਵਾਦਾਰ ਵਧੀਆ ਢੰਗ ਦੇ ਹੈ। ਬਾਕੀ ਇਸ ਪਿੰਡ ਦੀਆਂ ਜਿਹੜੀਆਂ ਵੀ ਔਰਤਾਂ, ਬੁੜੀਆਂ, ਕੁੜੀਆਂ, ਮਾਤਾ ਭੈਣਾਂ ਸਾਰੀਆਂ ਹੈ, ਉਹਨਾਂ ਦਾ ਬੜਾ ਸਹਿਯੋਗ ਹੈ। ਉਹ ਰੋਟੀ ਵੀ ਹੱਥਾਂ ਬਣਾਉਂਦੀਆਂ, ਪੂਰੀਆਂ ਵੀ ਵੇਲਦੀਆਂ, ਦੁਪਹਿਰ ਨੂੰ ਵੀ, ਸ਼ਾਮ ਨੂੰ ਆਪਣਾ ਕੰਮ ਛੱਡ ਕੇ ਲੰਗਰ 'ਚ ਪੁੱਜਦੇ ਆ। ਸੋ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਲੰਗਰ 'ਚ ਆ ਕੇ ਸੇਵਾ ਕਰਿਆ ਕਰੋ ਤਾਂ ਮਾਤਾ ਰਾਣੀ ਤੁਹਾਨੂੰ ਵੀ ਕੁਝ ਦੇਵੇ। ਹੁਣ ਜਿਹੜਾ ਕੋਈ ਸੇਵਾ ਨਹੀਂ ਕਰਦਾ, ਉਹ ਮਾਤਾ ਦੇ ਮੰਗੀ ਜਾਂਦਾ, ਉਹਨੇ ਕੀ ਦੇਣਾ? ਜਦ ਉਹਦੀ ਕੋਈ ਸੇਵਾ ਕਰੂਗਾ ਸੱਚੇ ਢੰਗ ਨਾਲ, ਕੋਈ ਆ ਕੇ ਕਰੂਗਾ, ਕੋਈ ਬਰਕਤ, ਧਨ ਮਨ, ਕੋਈ ਕਿਰਤ ਕਮਾਈ ਦੇ ਵਿੱਚੋਂ ਹਮੇਸ਼ਾ ਕਹੀਦਾ ਵੀ ਦਸੌਂਧ ਕੱਢੋ, ਚਾਹੇ ਉਹ ਗੁਰਦੁਆਰੇ ਪਾਓ, ਚਾਹੇ ਮਾਤਾ ਦੇ ਲੰਗਰਾਂ 'ਚ ਪਾਓ, ਚਾਹੇ ਜਿੱਥੇ ਮਰਜ਼ੀ ਪਾਓ, ਉਹ ਦਸੌਂਧ ਤੁਹਾਡੇ ਕੰਮ ਆਉਣਾ, ਰੋਟੀਆਂ ਖਾਧੀਆਂ ਮਾ ਕੰਮ ਨਹੀਂ ਆਣੀਆਂ ਕਿਤੇ ਪਾਸੇ। ਬਾਕੀ ਅੱਜ ਤਾਂ ਇਹੀ ਹੈ ਵੀ ਮਾਤਾ ਰਾਣੀ ਇਹੋ ਜਿਹੇ ਕੰਮ ਚਲਾ ਰੱਖੇ, ਸੇਵਾਦਾਰਾਂ ਨੂੰ ਤੰਦਰੁਸਤੀਆਂ ਬਖਸ਼ੇ, ਐਦਾਂ ਹੀ ਅਗਲੇ ਸਾਲ ਵੀ ਕੰਮ।
ਨਾ ਜੀ?
ਚੰਨਣ ਕੌਰ ਹੈ ਜੀ।
ਅੱਜ ਲੰਗਰ ਲਗਾਇਆ ਗਿਆ, ਦੇਖਿਆ ਗਿਆ ਸੇਵਾ, ਬੀਬੀਆਂ ਸੇਵਾ ਕਰ ਰਹੀਆਂ।
ਹਾਂਜੀ।
ਕਿੰਨੇ ਕੁ ਉਤਸ਼ਾਹ ਹੈ?
ਇਹ 25ਵਾਂ ਸਾਲ ਇਹ ਹੈ ਜੀ ਲੰਗਰ ਸਾਡਾ। 25ਵਾਂ ਲੰਗਰ ਹੈ ਜੀ।
25ਵਾਂ ਲੰਗਰ ਹੈ।
ਹਾਂਜੀ।
ਹਰ ਸਾਲ ਸੇਵਾ ਕਰਦੇ ਤੁਸੀਂ?
ਹਾਂਜੀ, ਹਰ ਸਾਲ ਸੇਵਾ ਕਰਦੇ ਜੀ।
ਲੰਗਰ ਦੇਖਿਆ ਕਿ ਬੀਬੀਆਂ ਦੀ ਸੇਵਾ ਬਹੁਤ ਹੈ ਜੀ।
ਹਾਂਜੀ, ਹਾਂਜੀ, ਬਹੁਤ ਸੇਵਾ ਕਰਿਆ ਕਰਦੀਆਂ ਬੀਬੀਆਂ।
ਕਿੰਨੀ ਕੁ ਸੰਗਤ ਆ ਰਹੀ ਹੈ?
ਭੈਣ ਭਰਾ, ਬਹੁਤ ਸੰਗਤ ਆਉਂਦੀ ਜੀ, ਹਜ਼ਾਰਾਂ 'ਚ ਸੰਗਤ ਆਉਂਦੀ ਜੀ।
ਕੀ ਕੀ ਹੈ ਖਾਣ 'ਚ, ਪਕਵਾਨ 'ਚ ਕੀ ਹੈ?
ਖਾਣ 'ਚ ਮਾਲਪੂੜੇ ਵੀ, ਖੀਰ ਵੀ, ਸਬਜ਼ੀਆਂ, ਕੋਫਤਿਆਂ ਦੀ ਸਬਜ਼ੀਆਂ, ਮਟਰ ਪਨੀਰਾਂ ਦੀ ਸਬਜ਼ੀਆਂ। ਬੀਬੀਆਂ ਭੈਣਾਂ ਸਭ ਸੇਵਾ ਕਰਿਆ ਕਰਦੀਆਂ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਨਹੀਂ ਆ ਰਹੇ ਸੇਵਾ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਭਨਾਂ ਦੀ ਸੇਵਾ ਜੀ।
ਕਰਨ ਨਹੀਂ ਆ ਸਕਦੇ ਉਹ?
ਹੈ, ਆ ਸਕਦੇ ਆ, ਉਹ ਘਰੀਂ ਵੀ ਪ੍ਰਸ਼ਾਦਾ ਪਹੁੰਚਾ ਦਿੰਦੇ ਉਹਨਾਂ ਨੂੰ ਜੀ। ਹਾਂ।
ਸੇਵਾ ਕਰਕੇ ਮਾਤਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰੀ ਸੰਗਤ ਬੀਬੀ ਆਓ ਜੀ ਸਾਰੀ। ਉਹ ਸਾਰਿਆਂ ਦੀ ਸੇਵਾ ਬਹੁਤ ਹੈ। 10 11 ਵਜੇ ਤੱਕ ਬੀਬੀਆਂ ਭੈਣਾਂ ਕੰਮ ਕਰਦੀਆਂ, ਭੈਣ ਭਰਾ।